ਸੋ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਇਸ ਵਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ, ਪਰ ਇਹਦੇ ਨਾਲ ਹੀ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ AI, ਉਹਦੀ ਵਰਤੋਂ ਵੀ ਕੀਤੀ ਜਾਵੇਗੀ ਇਹਨਾਂ ਚੋਣਾਂ ਦੇ ਵਿੱਚ। ਔਰ ਉਹਦਾ ਸਭ ਤੋਂ ਵੱਡਾ ਫੈਕਟਰ ਕੀ ਹੋਏਗਾ? ਚੋਣਾਂ ਦੇ ਵਿੱਚ ਜਿਹੜੀਆਂ ਵੱਡੀਆਂ ਰੈਲੀਆਂ ਹੋਣਗੀਆਂ ਆਗੂਆਂ ਦੀਆਂ, ਉਹਨਾਂ ਦੇ ਉੱਤੇ ਚੋਣ ਕਮਿਸ਼ਨ ਨਜ਼ਰ ਰੱਖੇਗਾ, ਫੇਕ ਨਿਊਜ਼ ਦੇ ਉੱਤੇ ਖਬਰ ਰੱਖੇਗਾ, ਲਾਅ ਐਂਡ ਆਰਡਰ the position ਤੇ ਖਬਰ ਰੱਖੇਗਾ। ਇਸੇ ਤਰ੍ਹਾਂ ਹੀ ਜੇ ਕੋਈ ਮੁਫਤ ਦੇ ਵਿੱਚ ਕੋਈ ਰਿਉੜੀਆਂ ਵੰਡੀਆਂ ਜਾ ਰਹੀਆਂ, ਫ੍ਰੀ ਵੀ ਕੋਈ ਗਿਫਟ ਵੰਡੇ ਜਾ ਰਹੇ, ਤੇ ਉਹਦੇ ਤੇ ਵੀ ਨਜ਼ਰ ਰੱਖੇਗਾ। ਲੇਕਿਨ ਦੁਨੀਆ ਦੀਆਂ ਸਭ ਤੋਂ ਵੱਡੀਆਂ ਚੋਣਾਂ ਦਾ ਉਤਸਵ ਦਾ ਜਦੋਂ ਬਿਗਲ ਵੱਜਿਆ, ਤਾਂ ਰਾਜਨੀਤਿਕ ਪਾਰਟੀਆਂ ਵੱਡੇ ਪੱਧਰ ਦੇ ਉੱਤੇ ਸੋਸ਼ਲ ਮੀਡੀਆ ਦੀ ਵਰਤੋਂ ਤਾਂ ਕਰ ਰਹੀਆਂ ਤੇ ਨਾਲ ਹੀ ਇਸ ਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ AI ਹੈ, ਉਹਦਾ ਵੀ ਫੈਕਟਰ ਇਹਦੇ ਤੇ ਵੱਡਾ ਸਾਬਤ ਹੋਣ ਵਾਲਾ ਹੈ। ਉਹਦੇ ਤੋਂ ਵੀ ਪਾਰਟੀਆਂ ਕਿਵੇਂ ਬਚ ਸਕਣਗੀਆਂ? ਇਹਦੇ 'ਚ ਇਹ ਹੈ ਕਿ ਪ੍ਰਚਾਰ ਦੇ ਵਿੱਚ ਨਵੀਆਂ-ਨਵੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਔਰ ਬੀਜੇਪੀ ਹਾਲੇ ਬਾਕੀ ਰਾਜਨੀਤਿਕ ਪਾਰਟੀਆਂ ਤੋਂ ਭਾਵੇਂ ਅੱਗੇ ਹੈ, ਪਰ ਦਸੰਬਰ 2023 ਦੇ ਵਿੱਚ ਉੱਤਰ ਪ੍ਰਦੇਸ਼ ਦੀ ਵਾਰਾਣਸੀ ਦੇ ਕਾਸ਼ੀ ਤਾਮਿਲ ਦੇ ਦੌਰਾਨ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਭਾਸ਼ਣ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਉਹਦੀ ਤਕਨੀਕ ਦੀ ਵਰਤੋਂ ਕਰਕੇ ਉੱਥੇ ਤਾਮਿਲ ਦਰਸ਼ਕਾਂ ਲਈ ਅਨੁਵਾਦਿਤ ਕੀਤਾ ਗਿਆ ਇੱਕ ਪ੍ਰੋਗਰਾਮ ਔਰ ਉਹਦੀ ਵਰਤੋਂ ਕੀਤੀ ਗਈ ਔਰ ਇਹਦਾ ਹਿੰਦੀ ਭਾਸ਼ਣ ਦਾ ਤਾਮਿਲ ਭਾਸ਼ਾ ਦਾ ਜਿਹੜਾ ਹੈ ਉਹ ਪ੍ਰਸਾਰਣ ਕੀਤਾ ਗਿਆ ਸੀਗਾ। ਹਿੰਦੀ ਭਾਸ਼ਣ ਦੇ ਵਿੱਚ ਤਾਮਿਲ ਭਾਸ਼ਾ ਦੇ ਵਿੱਚ ਅਨੁਵਾਦ ਕਰਨ ਲਈ AI tool ਦੀ ਵਰਤੋਂ ਕੀਤੀ ਗਈ ਸੀ, ਜਿਹੜਾ ਅਸਲੀ ਸਮੇਂ ਦੇ ਵਿੱਚ ਕੰਮ ਕਰਦਾ ਹੈ। ਇਹਨਾਂ ਚੋਣਾਂ ਦੇ ਵਿੱਚ ਵੱਡੇ ਨੇਤਾਵਾਂ ਦੀਆਂ ਰੈਲੀਆਂ ਜਾਂ ਜਿਹੜੇ ਰੋਡ ਸ਼ੋਅ ਹੈ, ਉਹਨਾਂ ਆਯੋਜਨ ਦੇ ਵਿੱਚ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਜਿਹੜੀ ਹੈ ਉਹ ਕੀਤੀ ਜਾ ਸਕੇਗੀ। ਔਰ ਸਾਈਬਰ ਕਾਨੂੰਨ ਮਾਹਰ ਤੇ ਸੁਪਰੀਮ ਕੋਰਟ ਦੇ ਜਿਹੜੇ ਵਕੀਲ ਨੇ, ਉਹ ਇਹ ਗੱਲ ਕਹਿੰਦੇ ਆ ਕਿ ਅਮਰੀਕਾ ਦੇ ਵਿੱਚ ਸੈਨੇਟ ਦੀਆਂ ਖੁਫੀਆ ਤੇ ਜਿਹੜੀਆਂ ਪੱਕੀਆਂ ਕਮੇਟੀਆਂ ਦੇ ਮੈਂਬਰ ਨੇ ਸੈਨੇਟਰ ਬੈਨਟ, ਉਹਨੇ WhatsApp ਦੇ ਉੱਤੇ ਤੇ Facebook ਦੇ ਉੱਤੇ ਜਿਹੜੀ ਕੰਪਨੀ ਆ ਮੈਟਾ ਤੋਂ ਪੁੱਛਿਆ ਕਿ ਭਾਰਤ ਦੀਆਂ ਚੋਣਾਂ ਦੇ ਵਿੱਚ ਡੀਪ ਫੇਕ ਦੀ ਇਸਤੇਮਾਲ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਤੇ ਜਿਹੜੀਆਂ ਝੂਠੀਆਂ ਸਮੱਗਰੀ ਦੇ ਪ੍ਰਸਾਰ ਨੂੰ ਰੋਕਣ ਲਈ, ਝੂਠੀਆਂ ਖਬਰਾਂ ਨੂੰ ਰੋਕਣ ਲਈ ਤੁਹਾਡੀ ਤਿਆਰੀ ਕੀ ਹੈ? ਇਹਦੇ ਤੋਂ ਸਾਫ਼ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਸਪਲੀਮੈਂਟਸ ਤੋਂ ਸੋਸ਼ਲ ਮੀਡੀਆ ਦੇ ਆਡੀਓ, ਵੀਡੀਓ ਤੇ ਇਸੇ ਤਰ੍ਹਾਂ ਹੀ ਡਿਜੀਟਲ ਕੰਟੈਂਟ ਨੂੰ ਜਿਹੜਾ ਪ੍ਰਸਾਰਣ ਕਰਨ ਦੇ ਨਾਲ ਨਾਲ ਪਾਰਟੀਆਂ ਇਹਦਾ ਧਰੁਵੀਕਰਨ ਦੇ ਲਈ ਇਸਤੇਮਾਲ ਕਰ ਸਕਦੀਆਂ। ਕਈ ਵਾਰੀ ਅਸੀਂ ਦੇਖਦੇ ਹਾਂ ਕੱਟ ਵੱਢ ਕੇ ਗੱਲ ਕੁਝ ਹੋਰ ਹੁੰਦੀ ਹੈ, ਬਣਾ ਕੁਝ ਹੋਰ ਦਿੱਤੀ ਜਾਂਦੀ ਹੈ। ਔਰ ਇਹਦੇ ਦੌਰਾਨ ਮੇਟਾ ਨੇ ਭਾਰਤ ਦੇ ਵਿੱਚ ਆਮ ਚੋਣਾਂ ਦੌਰਾਨ ਕਿਸੇ ਵੀ ਗਲਤ ਸੂਚਨਾ, ਆਰਟੀਫਿਸ਼ੀਅਲ ਇੰਟੈਲੀਜੈਂਸ ਕੰਟੈਂਟ ਦੀ ਦੁਰਵਰਤੋਂ ਤੇ ਰੋਕ ਲਾਉਣ ਦਾ ਜਿਹੜਾ ਫੈਸਲਾ ਕੀਤਾ ਹੈ। ਔਰ ਚੋਣਾਂ ਦੇ ਵਿੱਚ WhatsApp ਜਿਵੇਂ ਮੈਸੇਜਿੰਗ ਮੰਚ ਹੈ ਤੇ ਸੋਸ਼ਲ ਮੀਡੀਆ ਜਿਹੜੇ ਪ੍ਰਭਾਵਿਤ ਹੈ ਇਨਫਲੂਐਂਸਰ, ਉਹਨਾਂ ਦਾ ਸਹਾਰਾ ਵੀ ਲਿਆ ਜਾਏਗਾ ਔਰ AI ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਣ ਦਾ ਜਿਹੜਾ ਇਸ ਤਰ੍ਹਾਂ ਦਾ ਯਤਨ ਵੀ ਹੋਏਗਾ।
ਔਰ ਇਸ ਤਰ੍ਹਾਂ ਦਾ ਯਤਨ ਕੀਤਾ ਜਾਣਾ ਹੋਏਗਾ। ਔਰ ਚੋਣਾਂ ਦੇ ਵਿੱਚ ਪ੍ਰਮੁੱਖ ਪਾਰਟੀਆਂ ਜਿੱਥੇ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕਰ ਰਹੀਆਂ ਹੋਣਗੀਆਂ, ਦੱਖਣ ਭਾਰਤ ਵਰਗੇ ਸੂਬੇ ਜਿੱਥੇ ਭਾਰਤ ਦੇ ਨੇਤਾ ਪ੍ਰਚਾਰ ਕਰਦੇ ਨੇ ਔਰ ਉਹਨਾਂ ਦੇ ਭਾਸ਼ਣਾਂ ਦੀਆਂ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਉਹਦੀ ਟਰਾਂਸਲੇਸ਼ਨ ਕਰਕੇ AI ਦਾ ਇਸਤੇਮਾਲ ਕੀਤਾ ਜਾਏਗਾ, ਇਸ ਤਰ੍ਹਾਂ ਦਾ ਖਦਸ਼ਾ ਪ੍ਰਗਟ ਹੋ ਰਿਹਾ ਹੈ। ਦੂਜਾ, ਪਾਕਿਸਤਾਨ ਦੇ ਵਿੱਚ ਆਮ ਚੋਣਾਂ ਹੋਈਆਂ, ਗੁਆਂਢੀ ਦੇਸ਼ ਦੇ ਵਿੱਚ ਵੀ ਆਮ ਚੋਣਾਂ ਲਈ AI ਦਾ ਇਸਤੇਮਾਲ ਕੀਤਾ ਗਿਆ। ਔਰ ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਕੁਝ ਮਾਹਰ ਜਿਹੜੇ ਨੇ, ਸਾਈਬਰ ਐਕਸਪਰਟ ਦੇ ਮਾਹਰ ਜਾਂ AI ਦੇ ਮਾਹਰ, ਉਹ ਇਹ ਕਹਿੰਦੇ ਹੈ ਕਿ 2013 ਦੀਆਂ ਚੋਣਾਂ ਦੇ ਵਿੱਚ ਚੋਣ ਕਮਿਸ਼ਨ ਨੇ ਸੋਸ਼ਲ ਮੀਡੀਆ ਨੂੰ ਰੈਗੂਲੇਟ ਕਰਨ ਦੇ ਲਈ ਇੱਕ ਨੀਤੀ ਬਣਾਈ। ਉਹਨਾਂ ਦੇ ਵਿੱਚ ਨਿਯਮਾਂ ਦੇ ਅਨੁਸਾਰ AI ਦੇ ਇਸਤੇਮਾਲ ਦਾ ਇੱਕ ਤਿੰਨ ਪਹਿਲੂ ਬਣਾਏ ਗਏ। ਪਹਿਲਾ, ਕੰਟੈਂਟ ਦੀ ਪੁਸ਼ਟੀ ਵੀ ਉਹ ਕੰਟੈਂਟ ਠੀਕ ਹੈ, ਕਿਸੇ ਨੂੰ ਪ੍ਰਭਾਵਿਤ ਤਾਂ ਨਹੀਂ ਕਰਦਾ। ਦੂਜਾ, AI ਦਾ ਇਸਤੇਮਾਲ ਦਾ ਖਰਚਾ ਕਿੰਨਾ ਆਏਗਾ। ਤੀਜਾ, ਚੋਣ ਸਮੱਗਰੀ ਦੇ ਨਿਯਮਾਂ ਦੇ ਅਨੁਸਾਰ ਉਹਨਾਂ ਨੂੰ ਉਹਦੇ ਖਰਚਾ ਕਰਨ ਦੇਣਾ, ਉਹ ਦਾਇਰੇ ਤੋਂ ਬਾਹਰ ਨਹੀਂ ਜਾਣ ਦੇਣਾ। ਔਰ ਸਰਕਾਰ ਨੇ ਦੇਸ਼ ਦੇ ਵਿੱਚ AI ਦੇ ਲਈ ਇਸਤੇਮਾਲ ਦੇ ਲਈ ਇਹ ਨਿਯਮ ਬਣਾਏ ਨੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਵਾਪਸ ਲੈ ਲਿਆ ਗਿਆ ਸੀ। ਹੁਣ ਜਾਣਕਾਰ ਇਹ ਕਹਿੰਦੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤਕਨੀਕ ਨੂੰ ਲੈ ਕੇ ਬਹੁਤ ਸਾਰੇ ਚੈਲੰਜ ਵੀ ਘੱਟ ਨਹੀਂ ਗੇ, ਬਹੁਤ ਸਾਰੇ ਚੈਲੰਜ ਹੈ। ਫੇਕ ਨਿਊਜ਼ ਜਾਂ ਗਲਤ ਜਾਣਕਾਰੀ ਇਸ ਤਕਨੀਕ ਨਾਲ ਤੇਜ਼ੀ ਨਾਲ ਫੈਲਦੀ ਹੈ ਔਰ ਡੀਪ ਫੇਕ ਦੇ ਤਰ੍ਹਾਂ ਜਿਸ ਤਰ੍ਹਾਂ AI ਰੂਪ ਕੰਮ ਕਰ ਰਿਹਾ, ਉਸੇ ਤਰ੍ਹਾਂ ਇਹਦੀ ਵਰਤੋਂ ਭਰੋਸੇਯੋਗ ਜਾਂ ਉਹ ਗੁੰਮਰਾਹਕੁੰਨ ਛਵੀ ਤੇ ਜਾਂ ਵੀਡੀਓ ਬਣਾਉਣ ਲਈ ਕੀਤੀ ਜਾ ਸਕਦੀ ਹੈ। ਚੋਣਾਂ ਦੇ ਵਿੱਚ ਜਿਹੜੀ ਭਰੋਸੇਯੋਗ ਗੁੰਮਰਾਹਕੁੰਨ ਵੀਡੀਓ, ਇਹਦੇ ਲਈ ਇੱਕ ਖਦਸ਼ਾ ਹੈ ਇਸ ਤਰ੍ਹਾਂ ਦਾ ਕਿ AI ਨੂੰ ਵਰਤਿਆ ਜਾ ਸਕਦਾ ਹੈ। ਔਰ ਚੋਣਾਂ ਦੇ ਵਿੱਚ ਗਲਤ ਜਾਣਕਾਰੀ ਫੈਲਾਉਣ ਦੇ ਸੰਬੰਧੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਗੰਭੀਰ ਸਵਾਲ ਖੜ੍ਹੇ ਹੋ ਸਕਦੇ ਨੇ। ਔਰ ਹਾਲ ਦੇ ਵਿੱਚ ਬੰਗਲਾਦੇਸ਼ ਦੀਆਂ ਚੋਣਾਂ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਇਸ ਤਰ੍ਹਾਂ ਦਾ ਦੋਸ਼ ਲਾਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਸਰਕਾਰ ਦੇ ਸਮਰਥਕ ਲੋਕਾਂ ਨੇ AI ਦੀ ਦੁਰਵਰਤੋਂ ਕੀਤੀ ਔਰ ਇਸੇ ਤਰ੍ਹਾਂ ਹੀ ਵਿਰੋਧੀ ਧਿਰ ਨੂੰ ਨੀਵਾਂ ਦਿਖਾਉਣ ਲਈ ਡੀਪ ਫੇਕ ਵੀਡੀਓ ਬਣਾਏ ਗਏ। ਹੁਣ ਚੋਣਾਂ ਦੇ ਸਮੇਂ ਜਨਤਾ ਨੂੰ ਲੁਭਾਉਣ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਖਬਰਾਂ ਦਾ ਹੜ੍ਹ ਜਦੋਂ ਆ ਜਾਂਦਾ ਹੈ, ਇਹ ਬਹੁਤ ਹੀ ਗੰਭੀਰ ਮੁੱਦਾ ਹੈ। ਸੋ AI ਦਾ ਇਸਤੇਮਾਲ ਕਿਵੇਂ ਵੱਡਾ ਫੈਕਟਰ ਬਣ ਰਿਹਾ ਹੈ ਔਰ ਚੋਣਾਂ ਦੇ ਵਿੱਚ ਵੱਡੇ ਨੇਤਾਵਾਂ ਦੀਆਂ ਰੈਲੀਆਂ, ਰੋਡ ਸ਼ੋਅ, ਇਹਦੇ ਤੇ ਇਹਦਾ ਕੀ ਅਸਰ ਪਏਗਾ, ਇਹਦੇ ਸੰਬੰਧੀ ਮੈਟਾ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਕੰਟੈਂਟ ਦੀ ਦੁਰਵਰਤੋਂ ਤੇ ਰੋਕ ਲਾਉਣ ਦਾ ਜਿਹੜਾ ਫੈਸਲਾ ਵੀ ਕੀਤਾ ਹੈ। ਦੂਜਾ, ਹੁਣ ਮਾਹਰ ਜਿਹੜੀ ਗੱਲ ਕਹਿੰਦੇ ਹੈ ਕਿ ਇਹਦੀ ਵਰਤੋਂ ਕਿਵੇਂ ਰੋਕੀ ਜਾ ਸਕਦੀ ਹੈ, ਇਹਦੇ ਚੈਲੰਜ ਵੀ ਘੱਟ ਨਹੀਂ, ਤੇਜ਼ੀ ਨਾਲ ਜਿਹੜੀ ਫੇਕ ਨਿਊਜ਼ ਫੈਲਦੀ ਹੈ। ਸੋ ਇਹਦੇ ਬਾਰੇ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਿਹੜੀ ਵਰਤੋਂ ਹੈ ਉਹ ਹੋਏਗੀ। ਤੇ ਦੂਜੇ ਪਾਸੇ ਚੋਣ ਕਮਿਸ਼ਨ ਨੇ ਜਿਹੜੇ ਅਧਿਕਾਰੀ ਲਾਏ ਨੇ ਔਰ MCMC committee ਬਣਾਈ ਹੈ, ਮੀਡੀਆ ਸਰਟੀਫਿਕੇਸ਼ਨ ਮੋਨੀਟਰਿੰਗ ਕਮੇਟੀ, ਉਹਨਾਂ ਮੈਂਬਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕੋਈ ਬੰਦਾ ਡੀਪ ਫੇਕ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ, ਕਿਸੇ ਜਾਤ, ਰੰਗ ਜਾਂ ਕਿਸੇ ਪਾਰਟੀ ਦੇ ਖਿਲਾਫ, ਕਿਸੇ ਧਰਮ ਦੇ ਖਿਲਾਫ, ਫਿਰਕੇ ਦੇ ਖਿਲਾਫ ਜੇ ਕੋਈ ਇਸ ਤਰ੍ਹਾਂ ਦੀ ਗੱਲ ਉਹ ਫੈਲਾਉਂਦਾ ਹੈ, ਤਾਂ ਉਹਨੂੰ ਰੋਕਣਾ ਵੀ ਇੱਕ ਵੱਡਾ ਜਿਹੜਾ ਚੈਲੰਜ ਰਹੇਗਾ। ਸੋ ਦੇਖਦੇ ਹਾਂ ਕਿ AI ਦੀ ਜਿਹੜੀ ਭੂਮਿਕਾ ਹੈ, ਉਹ ਇਹਨਾਂ ਚੋਣਾਂ ਦੇ ਵਿੱਚ ਕਿਵੇਂ ਰਹਿੰਦੀ ਹੈ। ਜਿਵੇਂ ਬੰਗਲਾਦੇਸ਼ ਦੇ ਵਿੱਚ ਹੋਇਆ, ਜਿਵੇਂ ਪ੍ਰਧਾਨ ਮੰਤਰੀ ਦੀ ਇੱਕ ਵੀਡੀਓ ਬਣਾ ਕੇ ਕਿਸੇ ਨੇ ਭੇਜ ਦਿੱਤੀ ਤੇ ਬਾਅਦ ਦੇ ਵਿੱਚ ਇਸ ਤੇ ਚਿੰਤਾ ਵੀ ਜ਼ਾਹਰ ਕੀਤੀ ਵੀ ਇਹ ਲੋਕਾਂ ਨੂੰ ਗੁੰਮਰਾਹ ਵੀ ਕਰ ਸਕਦੇ ਨੇ AI ਦੀ ਵਰਤੋਂ ਕਰਕੇ। ਸੋ ਸੁਚੇਤ ਰਹਿਣਾ, ਜੇ ਤੁਹਾਨੂੰ ਕੋਈ ਤੁਹਾਡੇ ਕੋਲੇ ਵੀਡੀਓ ਆਉਂਦੀ ਹੈ ਤਾਂ ਉਹਦੀ ਪਹਿਲਾਂ ਪ੍ਰਮਾਣਿਕਤਾ ਜ਼ਰੂਰ ਸ਼ੇਅਰ ਕਰ ਲਿਓ। ਜੇ ਤੁਸੀਂ ਉਹ ਸ਼ੇਅਰ ਕੀਤੀ ਹੋਈ ਤਾਂ ਤੁਹਾਡੇ ਤੇ ਵੀ ਉਹ ਕਾਰਵਾਈ ਹੋ ਸਕਦੀ ਹੈ।